ਸਟਾਰ ਸੁੱਖ ਰਤੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਦਿੱਲੀ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਔਰ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇੱਕ ਮਹਿਲਾ ਦੇ ਕਤਲ ਦੇ ਇਲਜ਼ਾਮ ਲੱਗੇ ਨੇ ਸੁੱਖ ਰਤੀਆ ਦੇ ਉੱਤੇ। 24 ਸਾਲ ਦੀ ਉਮਰ ਔਰ 24 ਸਾਲ ਦੀ ਉਮਰ ਦੇ ਵਿੱਚ ਮੁੰਬਈ ਜਾਣਾ ਚਾਹੁੰਦਾ ਸੀ, ਮੁੰਬਈ ਦੇ ਵਿੱਚ ਜਾ ਕੇ ਸਟਾਰ ਬਣਨਾ ਚਾਹੁੰਦਾ ਸੀ, ਪਰ ਮਾਡਲਿੰਗ ਤੋਂ ਇਹ ਕਤਲ ਤੱਕ ਦਾ ਸਫ਼ਰ ਉਸ ਦੇ ਵੱਲੋਂ ਤੈਅ ਕੀਤਾ ਜਾਂਦਾ ਹੈ ਔਰ ਉੱਥੇ ਜਾ ਕੇ ਇੱਕ ਖੌਫਨਾਕ ਕਤਲ ਦੇ ਕੇਸ ਵਿੱਚ ਫਸ ਜਾਂਦਾ ਹੈ। ਦੱਸ ਦਈਏ ਕਿ ਇਲਜ਼ਾਮ ਲੱਗੇ ਨੇ ਕਿ ਸੁੱਖ ਰਤੀਆ ਦੇ ਵੱਲੋਂ ਇੱਕ ਮਹਿਲਾ ਦੀ ਸੁਪਾਰੀ ਲਈ ਗਈ ਸੀ। ਇੱਕ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਦੇ ਕਤਲ ਦੀ ਸੁਪਾਰੀ ਦਿੱਤੀ ਗਈ ਸੀ, ਜੋ ਕਿ ਸੁੱਖ ਰਤੀਆ ਨੂੰ ਦਿੱਤੀ ਗਈ ਸੀ ਔਰ ਉਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਹਿਲਾ ਦਾ ਗਲਾ ਵੱਢ ਕੇ ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਗ੍ਰਿਫਤਾਰੀ ਹੋਈ ਹੈ। ਇਲਜ਼ਾਮ ਲੱਗੇ ਨੇ ਕਤਲ ਦੇ ਔਰ ਹੁਣ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਸੁੱਖ ਰਤੀਆ, ਜੋ ਕਿ ਮਹਿਜ 24 ਸਾਲਾਂ ਦਾ ਨੌਜਵਾਨ ਹੈ, 12ਵੀਂ ਤੱਕ ਉਸਨੇ ਪੜ੍ਹਾਈ ਕੀਤੀ ਹੈ ਔਰ ਮਾਡਲਿੰਗ ਦੀ ਖੁਆਇਸ਼ ਨੂੰ ਲੈ ਕੇ ਸਾਲ 2022 ਦੇ ਵਿੱਚ ਆਪਣੇ ਮਾਮੇ ਦੇ ਲੜਕੇ ਗੁਰਪ੍ਰੀਤ ਸਿੰਘ ਦੇ ਨਾਲ ਮੁੰਬਈ ਗਿਆ ਸੀ ਔਰ ਉੱਥੇ ਉਸ ਦੀ ਪਹਿਚਾਣ ਇੱਕ ਸੈਲੂਨ ਵਾਲੀ ਲੜਕੀ ਦੇ ਨਾਲ ਹੋ ਜਾਂਦੀ ਹੈ, ਜੋ ਗਾਜ਼ੀਆਬਾਦ ਯੂਪੀ ਦੀ ਰਹਿਣ ਵਾਲੀ ਸੀ। ਤਾਂ ਪੁਲਿਸ ਪੁੱਛਗਿੱਛ ਵਿੱਚ ਸੁਖਪ੍ਰੀਤ ਨੇ ਕਬੂਲ ਕੀਤਾ ਹੈ ਕਿ ਉਸ ਮਹਿਲਾ ਨੇ ਉਸ ਨੂੰ 5 ਲੱਖ ਰੁਪਏ ਦੀ ਕਤਲ ਦੀ ਸੁਪਾਰੀ ਦਵਾਈ ਸੀ, ਜਿਸ ਕਰਕੇ ਇੱਕ ਵਿਅਕਤੀ ਨਾਲ ਉਸ ਦਾ ਸੰਪਰਕ ਹੁੰਦਾ ਹੈ ਔਰ ਉਸ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਦੇ ਕਤਲ ਦੀ ਸੁਪਾਰੀ ਦਿੱਤੀ ਜਾਂਦੀ ਹੈ। 5 ਲੱਖ ਰੁਪਏ ਦੇ ਵਿੱਚ ਪੂਰਾ ਸੌਦਾ ਤੈਅ ਹੁੰਦਾ ਹੈ ਔਰ ਸੁੱਖ ਰਤੀਆ ਦੇ ਵੱਲੋਂ ਇਹ ਸੁਪਾਰੀ ਲੈਣ ਤੋਂ ਬਾਅਦ ਮਹਿਲਾ ਦਾ ਕਤਲ ਕਰ ਦਿੱਤਾ ਜਾਂਦਾ ਹੈ ਔਰ ਪੁਲਿਸ ਦੇ ਵੱਲੋਂ ਫਿਲਹਾਲ ਗ੍ਰਿਫਤਾਰੀ ਕਰ ਲਈ ਗਈ ਹੈ ਸੁੱਖ ਰਤੀਆ ਦੀ ਔਰ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਕਿ ਵਾਰਦਾਤ ਨੂੰ ਅੰਜਾਮ ਉੱਥੇ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਆਪਣੇ ਮਾਮੇ ਦੇ ਲੜਕੇ ਦੇ ਨਾਲ ਉਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਮਹਿਲਾ ਦਾ ਗਲਾ ਵੱਢ ਕੇ ਉਸ ਦਾ ਕਤਲ ਕੀਤਾ ਗਿਆ। ਮਹਿਲਾ ਦੇ ਆਉਣ ਜਾਣ ਦੇ ਸਮੇਂ ਦੇ ਉੱਤੇ ਪਹਿਲਾਂ ਨਜ਼ਰ ਰੱਖੀ ਜਾਂਦੀ ਹੈ, ਰੇਕੀ ਕੀਤੀ ਜਾਂਦੀ ਹੈ ਉਸ ਦੀ ਔਰ ਉਸ ਤੋਂ ਬਾਅਦ ਜਦੋਂ ਪਤਾ ਲੱਗ ਜਾਂਦਾ ਹੈ ਕਿ ਇਸ ਟਾਈਮ ਤੇ ਮਹਿਲਾ ਵਾਪਸ ਜਾਂਦੀ ਹੈ ਆਪਣੇ ਘਰ ਨੂੰ, ਤਾਂ ਉਸ ਰਸਤੇ ਦੇ ਵਿੱਚ ਉਸ ਦਾ ਪਿੱਛਾ ਕਰਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਇਹ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕਹਿੰਦੇ ਤਸਵੀਰਾਂ ਕੈਦ ਹੋਈਆਂ ਨੇ ਔਰ ਫਿਲਹਾਲ ਉਸੇ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ। ਵੱਡੇ ਇਲਜ਼ਾਮ, ਕਤਲ ਦੇ ਇਲਜ਼ਾਮ ਸੁੱਖ ਰਤੀਆ ਦੇ ਉੱਤੇ ਲੱਗੇ ਨੇ। 5 ਲੱਖ ਤੋਂ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਫਾਲੋਅਰਸ ਨੇ। ਇੰਸਟਾਗ੍ਰਾਮ ਦੀ ਜੇਕਰ ਗੱਲ ਕਰੀਏ ਤਾਂ ਇੰਸਟਾਗ੍ਰਾਮ ਦੇ ਉੱਤੇ 5 ਲੱਖ ਤੋਂ ਜ਼ਿਆਦਾ ਫਾਲੋਅਰਸ ਨੇ ਸੁਖਪ੍ਰੀਤ ਉਰਫ ਸੁੱਖ ਰਤੀਆ ਦੇ। ਤਾਂ ਇਸ ਕਰਕੇ ਜਦੋਂ ਮਾਡਲਿੰਗ ਦੀ ਦੁਨੀਆ ਦੇ ਵਿੱਚ ਜਾਣਾ ਚਾਹੁੰਦਾ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਇੰਸਟਾਗ੍ਰਾਮ ਦੇ ਉੱਤੇ ਜੋ ਉਸ ਨੂੰ ਪ੍ਰਸਿੱਧੀ ਮਿਲੀ ਹੈ ਤਾਂ ਉਹ ਕੁਝ ਜ਼ਿਆਦਾ ਵੱਡਾ ਕਰ ਸਕਦਾ ਹੈ, ਤਾਂ ਇਸ ਕਰਕੇ ਮਾਡਲਿੰਗ ਦਾ ਸੁਪਨਾ ਲੈ ਕੇ ਮੁੰਬਈ ਪਹੁੰਚਿਆ ਸੀ, ਪਰ ਮੁੰਬਈ ਵਿੱਚ ਪਹੁੰਚ ਕੇ ਇਹ ਅਪਰਾਧ ਦੀ ਦੁਨੀਆ ਦੇ ਵਿੱਚ ਦਾਖਲ ਹੋ ਜਾਂਦਾ, ਕਿਉਂਕਿ ਮੁੰਬਈ ਵਰਗਾ ਸ਼ਹਿਰ ਜਿੱਥੇ ਰਹਿਣਾ ਸਹਿਣਾ ਕਾਫੀ ਮੁਸ਼ਕਲ ਹੈ ਔਰ ਜਿਸ ਦਾ ਲਾਈਫ ਸਟਾਈਲ ਕਾਫੀ ਵੱਡਾ ਹੈ, ਤਾਂ ਉੱਥੇ ਰਹਿਣ ਲਈ ਤੁਸੀਂ ਜੇਕਰ ਬੇਰੁਜ਼ਗਾਰ ਹੋ ਤਾਂ ਉੱਥੇ ਜਾ ਕੇ ਤੁਹਾਡਾ ਸਰ ਨਹੀਂ ਸਕਦਾ। ਇਸ ਕਰਕੇ ਜ਼ਿਆਦਾਤਰ ਨੌਜਵਾਨ ਜੋ ਮੁੰਬਈ ਦੇ ਵਿੱਚ ਜਾਂਦੇ ਨੇ, ਜਾ ਕੇ ਆਪਣੀ ਜ਼ਿੰਦਗੀ ਕਿਸਮਤ ਅਜਮਾਉਣਾ ਚਾਹੁੰਦੇ ਨੇ, ਆਪਣੀ ਜ਼ਿੰਦਗੀ ਨੂੰ ਬਿਹਤਰੀਨ ਬਣਾਉਣਾ ਚਾਹੁੰਦੇ ਨੇ, ਕਈ ਵਾਰ ਅਪਰਾਧ ਦੀ ਦੁਨੀਆ ਦੇ ਵਿੱਚ ਫਸ ਜਾਂਦੇ ਨੇ ਔਰ ਉਸੇ ਤਰੀਕੇ ਦਾ ਇਹ ਮਾਮਲਾ ਅਪਰਾਧ ਦੀ ਦੁਨੀਆ ਦੇ ਨਾਲ ਰੂਬਰੂ ਹੋ ਜਾਂਦਾ ਹੈ। ਸੁੱਖ ਰਤੀਆ, ਮਹਿਜ 24 ਸਾਲ ਦੀ ਉਮਰ, ਔਰ ਉੱਥੇ ਜਾ ਕੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦਾ ਹੈ। ਤਾਂ ਫਿਲਹਾਲ ਵੱਡੇ ਇਲਜ਼ਾਮ ਲੱਗੇ ਨੇ, ਮਹਿਲਾ ਦੇ ਪਤੀ ਦੇ ਵੱਲੋਂ ਸੁਪਾਰੀ ਦਿੱਤੀ ਗਈ ਸੀ, 5 ਲੱਖ ਰੁਪਏ ਦੇ ਵਿੱਚ ਸੌਦਾ ਤੈਅ ਹੋਇਆ ਸੀ ਔਰ 5 ਲੱਖ ਰੁਪਏ ਲੈ ਕੇ ਸੁੱਖ ਰਤੀਆ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਫਿਲਹਾਲ ਗ੍ਰਿਫਤਾਰੀ ਹੋ ਚੁੱਕੀ ਹੈ ਸੁੱਖ ਰਤੀਆ ਦੀ ਔਰ ਇੰਸਟਾਗ੍ਰਾਮ ਦੇ ਉੱਤੇ ਵੱਡੀ ਫੈਨ ਫੋਲੋਇੰਗ ਹੈ ਸੁੱਖ ਰਤੀਆ ਦੀ ਔਰ ਲੋਕਾਂ ਦੇ ਸ਼ਾਇਦ ਨਹੀਂ ਪਤਾ ਸੀ ਕਿ ਉਹਨਾਂ ਦਾ ਸਟਾਰ, ਜਿਸ ਨੂੰ ਉਹ ਆਪਣਾ ਕਈ ਆਈਡਲ ਵੀ ਮੰਨਦੇ ਹੋਣਗੇ, ਤਾਂ ਉਹ ਇਸ ਤਰੀਕੇ ਦੇ ਨਾਲ ਅਪਰਾਧ ਦੀ ਦੁਨੀਆ ਦੇ ਵਿੱਚ ਲਿਪਤ ਹੋ ਕੇ ਇਸ ਤਰੀਕੇ ਦੀ ਖੌਫਨਾਕ ਵਾਰਦਾਤ ਨੂੰ ਅੰਜਾਮ ਦੇ ਦੇਵੇਗਾ। ਤਾਂ ਫਿਲਹਾਲ ਗ੍ਰਿਫਤਾਰੀ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਸੁੱਖ ਰਤੀਆ ਨੇ ਆਨਲਾਈਨ ਚਾਕੂ ਖਰੀਦਿਆ ਸੀ ਔਰ ਕਤਲ ਦੀ ਰਾਤ ਖਾਸ ਤੌਰ ਦੇ ਉੱਤੇ ਮਹਿਲਾ ਦੀ ਗਤੀਵਿਧੀਆਂ ਦੇ ਉੱਤੇ ਨਜ਼ਰ ਰੱਖੀ ਸੀ, ਨਿਗਰਾਨੀ ਕੀਤੀ ਔਰ ਇਹ ਪੂਰਾ ਜੋ ਕਤਲ ਹੈ ਉਸ ਨੂੰ ਅੰਜਾਮ ਦਿੱਤਾ। ਔਰ ਪੁਲਿਸ ਦਾ ਕਹਿਣਾ ਹੈ ਕਿ ਇਹ ਕਤਲ ਪ੍ਰੀ ਪਲਾਨ ਕਰਕੇ ਪੂਰੇ ਤਰੀਕੇ ਨਾਲ ਪਲੈਨਿੰਗ ਦੇ ਨਾਲ ਇਸ ਕਤਲ ਨੂੰ ਅੰਜਾਮ ਦਿੱਤਾ ਗਿਆ। ਇਸ ਨੂੰ ਇਮੋਸ਼ਨਲ ਜਾਂ ਭਾਵਨਾਵਾਂ ਦੇ ਵਿੱਚ ਵਹਿ ਕੇ ਕੀਤਾ ਗਿਆ ਕਤਲ ਨਹੀਂ ਮੰਨਿਆ ਜਾ ਸਕਦਾ ਔਰ ਇਸ ਤਰੀਕੇ ਦੇ ਨਾਲ ਇਹ ਅਪਰਾਧ ਹੋਰ ਵੀ ਗੰਭੀਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਸੁੱਖ ਰਤੀਆ ਤੇ ਉਸਦੇ ਮਾਮੇ ਦੇ ਮੁੰਡੇ ਗੁਰਪ੍ਰੀਤ ਨੂੰ ਪੈਸਿਆਂ ਦੀ ਜ਼ਰੂਰਤ ਸੀ, ਜਿਸ ਕਰਕੇ ਫੇਕ ਫੇਮ ਦੇ ਚੱਕਰ ਦੇ ਵਿੱਚ ਉਹਨਾਂ ਨੇ ਇਹ ਕਦਮ ਚੁੱਕ ਲਿਆ। ਫਿਲਹਾਲ ਨੋਇਡਾ ਐਸਟੀਐਫ ਨੂੰ ਇਨਪੁਟ ਮਿਲੀ ਸੀ ਕਿ ਦੋਵੇਂ ਜੋ ਮੁਲਜ਼ਮ ਨੇ ਸੂਰਜਪੁਰ ਥਾਣਾ ਖੇਤਰ ਤੋਂ ਘੰਟਾ ਗੋਲ ਚੱਕਰ ਦੇ ਨੇੜੇ ਖੜੇ ਸੀ ਔਰ ਭੱਜਣ ਦੀ ਤਿਆਰੀ ਦੇ ਵਿੱਚ ਸੀ ਔਰ ਐਸਟੀਐਫ ਨੇ ਤੁਰੰਤ ਨਵੀਂ ਮੁੰਬਈ ਪੁਲਿਸ ਨੂੰ ਜਾਣਕਾਰੀ ਦਿੱਤੀ ਔਰ ਸੰਯੁਕਤ ਕਾਰਵਾਈ ਦੇ ਵਿੱਚ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਫਿਲਹਾਲ ਦੋਹਾਂ ਦੇ ਉੱਤੇ ਬੀਐਨਐਸ ਦੀ ਧਾਰਾ 103(1), 61(2) ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ ਔਰ ਸੁੱਖ ਰਤੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਸੋਸ਼ਲ ਮੀਡੀਆ ਦੇ ਉੱਤੇ 5,25,000 ਫਾਲੋਅਰਸ ਨੇ ਸੁੱਖ ਰਤੀਆ ਦੇ। ਫੈਸ਼ਨ, ਲੁੱਕਸ ਅਤੇ ਮਾਡਲਿੰਗ ਦੇ ਨਾਲ ਜੁੜੇ ਵੀਡੀਓ ਅਕਸਰ ਉਸਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪਾਏ ਜਾਂਦੇ ਸੀ ਔਰ ਵਧੀਆ ਵਿਊਜ਼ ਵੀ ਆਉਂਦੇ ਸੀ, ਪਰ ਜੋ ਸੁਪਨਾ ਅੱਖਾਂ ਦੇ ਵਿੱਚ ਸੱਜ ਚੁੱਕਾ ਸੀ ਕਿ ਉੱਥੇ ਜਾ ਕੇ ਮੁੰਬਈ ਦੇ ਵਿੱਚ ਨਾਮ ਕਮਾਉਣਾ ਹੈ, ਮਾਡਲਿੰਗ ਦੀ ਦੁਨੀਆ ਦੇ ਵਿੱਚ ਆਪਣਾ ਨਾਮ ਚਮਕਾਉਣਾ ਹੈ, ਪਰ ਜਦੋਂ ਮਾਡਲਿੰਗ ਦੀ ਦੁਨੀਆ ਦੇ ਵਿੱਚ ਜਾਣ ਲਈ ਮੁੰਬਈ ਵਿੱਚ ਦਾਖਲ ਹੁੰਦਾ ਹੈ ਤਾਂ ਅਸਲ ਜ਼ਿੰਦਗੀ ਦੇ ਨਾਲ ਰੂਬਰੂ ਹੁੰਦਾ ਹੈ, ਕਿਉਂਕਿ ਪਿੰਡਾਂ ਦਾ ਜੀਵਨ ਬਸਰ ਕਰਨਾ ਔਰ ਆਪਣੇ ਛੋਟੇ ਸ਼ਹਿਰ ਦੇ ਵਿੱਚ ਜੀਵਨ ਬਸਰ ਕਰਨਾ ਇੱਕ ਵੱਖਰੀ ਚੀਜ਼ ਹੁੰਦੀ ਹੈ, ਪਰ ਜਦੋਂ ਤੁਸੀਂ ਮੁੰਬਈ ਵਰਗੇ ਸ਼ਹਿਰ ਦੇ ਵਿੱਚ ਪਹੁੰਚਦੇ ਹੋ ਤਾਂ ਫਿਰ ਉੱਥੇ ਜਾ ਕੇ ਜੀਵਨ ਬਤੀਤ ਕਰਨਾ ਬੇਹੱਦ ਮੁਸ਼ਕਲ ਹੋ ਜਾਂਦਾ। ਉੱਥੇ ਜਾ ਕੇ ਕਈ ਤਰੀਕੇ ਦੀਆਂ ਮੁਸੀਬਤਾਂ ਆਉਂਦੀਆਂ ਨੇ। ਉੱਥੇ ਜਾ ਕੇ ਰਹਿਣ ਸਹਿਣ ਦਾ ਖਰਚ ਹੀ ਇੰਨਾ ਜ਼ਿਆਦਾ ਹੁੰਦਾ ਹੈ ਕਿ ਤੁਸੀਂ ਮਹੀਨਿਆਂ ਦੇ ਵਿੱਚ ਹੀ ਜੇਕਰ ਤੁਸੀਂ ਬੇਰੁਜ਼ਗਾਰ ਹੋ ਤਾਂ ਫਿਰ ਮਹੀਨੇ ਕੀ, ਦਿਨਾਂ ਦੇ ਵਿੱਚ ਹੀ ਤੁਹਾਡੀ ਜੇਬ ਖਾਲੀ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਉੱਥੇ ਜ਼ਿੰਦਗੀ ਬਤੀਤ ਕਰਨਾ ਬੇਹੱਦ ਮੁਸ਼ਕਲ ਹੈ। ਤਾਂ ਜਿਹੜੇ ਸਟਰਗਲ ਕਰਦੇ ਨੇ ਮੁੰਬਈ ਦੇ ਵਿੱਚ ਜਾ ਕੇ, ਤੇ ਕਈ ਕਈ ਸਾਲਾਂ ਤੱਕ ਉਹਨਾਂ ਨੂੰ ਉੱਥੇ ਸਟਰਗਲ ਕਰਨਾ ਪੈਂਦਾ, ਉੱਥੇ ਜਾ ਕੇ ਚੌਲ ਦੇ ਵਿੱਚ ਰਹਿਣਾ ਪੈਂਦਾ ਹੈ। ਤਾਂ ਆਪਣਾ ਲਾਈਫ ਸਟਾਈਲ ਪਹਿਲਾਂ ਨੀਵਾਂ ਕਰਕੇ ਮਿਹਨਤ ਉੱਥੇ ਕਰਨੀ ਪੈਂਦੀ ਹੈ ਤੇ ਫਿਰ ਜਾ ਕੇ ਕਿਤੇ ਜੋ ਸਕਸੈਸ ਹੈ ਉਸ ਦਾ ਮੂੰਹ ਦੇਖਣ ਨੂੰ ਮਿਲਦਾ ਹੈ। ਪਰ ਇਸ ਦਰਮਿਆਨ ਕਈ ਨੌਜਵਾਨ ਇਸ ਰਸਤੇ ਤੇ ਤੁਰਦੇ ਹੋਏ ਪਹਿਲਾਂ ਹੀ ਟੁੱਟ ਜਾਂਦੇ ਨੇ। ਕਈ ਨੌਜਵਾਨ ਜਿਨ੍ਹਾਂ ਦੇ ਵਿੱਚ ਸਬਰ ਨਹੀਂ ਹੁੰਦਾ, ਉਹ ਇੰਨਾ ਸਟਰਗਲ ਨਹੀਂ ਕਰ ਸਕਦੇ ਔਰ ਸਟਰਗਲ ਤੋਂ ਪਹਿਲਾਂ ਹੀ ਹਾਰ ਮੰਨ ਜਾਂਦੇ ਨੇ ਔਰ ਇਸ ਤਰੀਕੇ ਦੇ ਨਾਲ ਅਪਰਾਧ ਦੀ ਦੁਨੀਆ ਦੇ ਵਿੱਚ ਦਾਖਲ ਹੋ ਜਾਂਦੇ ਨੇ, ਕਿਉਂਕਿ ਮੁੰਬਈ ਵਰਗਾ ਸ਼ਹਿਰ ਜਿੱਥੇ ਅਪਰਾਧ ਵੀ ਵੱਡੇ ਪੱਧਰ ਤੇ ਹੁੰਦੇ ਨੇ, ਅਪਰਾਧ ਦੀ ਦੁਨੀਆ ਵੀ ਇੱਕ ਮਾਇਆ ਜਾਲ ਮੁੰਬਈ ਦੀ ਦੁਨੀਆ ਹੈ ਔਰ ਉੱਥੇ ਕਈ ਤਰੀਕੇ ਦੀ ਦੁਨੀਆ ਦੇਖਣ ਨੂੰ ਮਿਲਦੀ ਹੈ। ਅਮੀਰ ਵੀ ਮਿਲਦੇ ਨੇ, ਗਰੀਬ ਵੀ ਮਿਲਦੇ ਨੇ, ਅਪਰਾਧਕ ਤੱਤ ਵੀ ਮਿਲਦੇ ਨੇ। ਅਪਰਾਧ ਦੀ ਦੁਨੀਆ ਦੇ ਵਿੱਚ ਵੀ ਜੇਕਰ ਕਹੀਏ ਤਾਂ ਡੌਨ ਤੱਕ ਮੁੰਬਈ ਦੇ ਉੱਤੇ ਕਾਬਜ ਰਹੇ ਨੇ। ਉਹ ਵੀ ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅਪਰਾਧ ਦੀ ਦੁਨੀਆ ਦੇ ਬਾਦਸ਼ਾਹ ਵੀ ਉੱਥੇ ਮੁੰਬਈ ਤੋਂ ਹੀ ਪੈਦਾ ਹੁੰਦੇ ਨੇ, ਮੁੰਬਈ ਤੋਂ ਹੀ ਅਪਰਾਧ ਦੀ ਦੁਨੀਆ ਚੱਲਦੀ ਹੈ। ਤਾਂ ਉੱਥੇ ਉਸ ਤਰੀਕੇ ਦੇ ਸ਼ਹਿਰ ਦੇ ਵਿੱਚ ਅਪਰਾਧ ਦੀ ਦੁਨੀਆ ਦੇ ਵਿੱਚ ਦਾਖਲ ਹੋਣਾ ਇੱਕ 24 ਸਾਲ ਦੇ ਨੌਜਵਾਨ ਲਈ ਇਹ ਕੋਈ ਐਸੀ ਗੱਲ ਨਹੀਂ ਹੈ ਕਿ ਜਿਸ ਦੇ ਉੱਤੇ ਯਕੀਨ ਨਾ ਕੀਤਾ ਜਾ ਸਕੇ। ਬੜੀ ਆਸਾਨੀ ਦੇ ਨਾਲ ਨੌਜਵਾਨ ਮੁੰਡੇ ਕੁੜੀਆਂ ਇਸ ਤਰੀਕੇ ਦੇ ਨਾਲ ਅਪਰਾਧ ਦੀ ਦੁਨੀਆ ਦੇ ਵਿੱਚ ਦਾਖਲ ਹੋ ਜਾਂਦੇ ਨੇ ਔਰ ਸੁੱਖ ਰਤੀਆ ਵੀ ਉਸੇ ਅਪਰਾਧ ਦੀ ਦੁਨੀਆ ਦਾ ਸ਼ਿਕਾਰ ਹੋਇਆ, ਮਾਡਲਿੰਗ ਦੀ ਦੁਨੀਆ ਤੋਂ ਜੇਲ੍ਹ ਤੱਕ ਦਾ ਸਫ਼ਰ ਤੈਅ ਕਰ ਚੁੱਕਾ ਹੈ। ਹੁਣ ਫਿਲਹਾਲ ਸਲਾਖਾਂ ਦੇ ਪਿੱਛੇ ਪਹੁੰਚ ਚੁੱਕਾ ਹੈ ਸੁੱਖ ਰਤੀਆ ਤੇ ਉਸ ਦਾ ਭਰਾ ਗੁਰਪ੍ਰੀਤ ਭੱਜਣ ਦੀ ਤਿਆਰੀ ਦੇ ਵਿੱਚ ਸੀ। ਮਹਿਲਾ ਦਾ ਕਤਲ ਕੀਤਾ ਗਿਆ ਸੀ। 5 ਲੱਖ ਰੁਪਏ ਦੀ ਸੁਪਾਰੀ ਮਹਿਲਾ ਦੇ ਪਤੀ ਦੇ ਵੱਲੋਂ ਦਿੱਤੀ ਗਈ ਸੀ ਔਰ ਸੁੱਖ ਰਤੀਆ ਦੇ ਵੱਲੋਂ ਇਹ ਸੁਪਾਰੀ ਲੈ ਕੇ ਕਤਲ ਕੀਤਾ ਜਾਂਦਾ ਹੈ। ਮਹਿਲਾ ਦਾ ਗਲਾ ਵੱਢ ਕੇ ਕਤਲ ਕਰ ਦਿੱਤਾ ਜਾਂਦਾ ਹੈ ਔਰ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਭੱਜਣ ਦੀ ਤਿਆਰੀ ਦੇ ਵਿੱਚ ਸੀ, ਜਦੋਂ ਨੋਇਡਾ ਐਸਟੀਐਫ ਦੇ ਵੱਲੋਂ ਇਹਨਾਂ ਦੀ ਪੈੜ ਨੱਪੀ ਜਾਂਦੀ ਹੈ ਔਰ ਹੁਣ ਇਹਨਾਂ ਨੂੰ ਗ੍ਰਿਫਤਾਰ ਕਰਕੇ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਵੇਲੇ ਦੀ ਬੇਹੱਦ ਵੱਡੀ ਖਬਰ, ਇੰਸਟਾਗ੍ਰਾਮ ਸਟਾਰ ਸੁੱਖ ਰਤੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਦਿੱਲੀ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਔਰ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇੱਕ ਮਹਿਲਾ ਦੇ ਕਤਲ ਦੇ ਇਲਜ਼ਾਮ ਲੱਗੇ ਨੇ ਸੁੱਖ ਰਤੀਆ ਦੇ ਉੱਤੇ। 24 ਸਾਲ ਦੀ ਉਮਰ ਔਰ 24 ਸਾਲ ਦੀ ਉਮਰ ਦੇ ਵਿੱਚ ਮੁੰਬਈ ਜਾਣਾ ਚਾਹੁੰਦਾ ਸੀ, ਮੁੰਬਈ ਦੇ ਵਿੱਚ ਜਾ ਕੇ ਸਟਾਰ ਬਣਨਾ ਚਾਹੁੰਦਾ ਸੀ, ਪਰ ਮਾਡਲਿੰਗ ਤੋਂ ਇਹ ਕਤਲ ਤੱਕ ਦਾ ਸਫ਼ਰ ਉਸ ਦੇ ਵੱਲੋਂ ਤੈਅ ਕੀਤਾ ਜਾਂਦਾ ਹੈ ਔਰ ਉੱਥੇ ਜਾ ਕੇ ਇੱਕ ਖੌਫਨਾਕ ਕਤਲ ਦੇ ਕੇਸ ਵਿੱਚ ਫਸ ਜਾਂਦਾ ਹੈ। ਦੱਸ ਦਈਏ ਕਿ ਇਲਜ਼ਾਮ ਲੱਗੇ ਨੇ ਕਿ ਸੁੱਖ ਰਤੀਆ ਦੇ ਵੱਲੋਂ ਇੱਕ ਮਹਿਲਾ ਦੀ ਸੁਪਾਰੀ ਲਈ ਗਈ ਸੀ। ਇੱਕ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਦੇ ਕਤਲ ਦੀ ਸੁਪਾਰੀ ਦਿੱਤੀ ਗਈ ਸੀ, ਜੋ ਕਿ ਸੁੱਖ ਰਤੀਆ ਨੂੰ ਦਿੱਤੀ ਗਈ ਸੀ ਔਰ ਉਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਹਿਲਾ ਦਾ ਗਲਾ ਵੱਢ ਕੇ ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਗ੍ਰਿਫਤਾਰੀ ਹੋਈ ਹੈ। ਇਲਜ਼ਾਮ ਲੱਗੇ ਨੇ ਕਤਲ ਦੇ ਔਰ ਹੁਣ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਸੁੱਖ ਰਤੀਆ, ਜੋ ਕਿ ਮਹਿਜ 24 ਸਾਲਾਂ ਦਾ ਨੌਜਵਾਨ ਹੈ, 12ਵੀਂ ਤੱਕ ਉਸਨੇ ਪੜ੍ਹਾਈ ਕੀਤੀ ਹੈ ਔਰ ਮਾਡਲਿੰਗ ਦੀ ਖੁਆਇਸ਼ ਨੂੰ ਲੈ ਕੇ ਸਾਲ 2022 ਦੇ ਵਿੱਚ ਆਪਣੇ ਮਾਮੇ ਦੇ ਲੜਕੇ ਗੁਰਪ੍ਰੀਤ ਸਿੰਘ ਦੇ ਨਾਲ ਮੁੰਬਈ ਗਿਆ ਸੀ ਔਰ ਉੱਥੇ ਉਸ ਦੀ ਪਹਿਚਾਣ ਇੱਕ ਸੈਲੂਨ ਵਾਲੀ ਲੜਕੀ ਦੇ ਨਾਲ ਹੋ ਜਾਂਦੀ ਹੈ, ਜੋ ਗਾਜ਼ੀਆਬਾਦ ਯੂਪੀ ਦੀ ਰਹਿਣ ਵਾਲੀ ਸੀ। ਤਾਂ ਪੁਲਿਸ ਪੁੱਛਗਿੱਛ ਵਿੱਚ ਸੁਖਪ੍ਰੀਤ ਨੇ ਕਬੂਲ ਕੀਤਾ ਹੈ ਕਿ ਉਸ ਮਹਿਲਾ ਨੇ ਉਸ ਨੂੰ 5 ਲੱਖ ਰੁਪਏ ਦੀ ਕਤਲ ਦੀ ਸੁਪਾਰੀ ਦਵਾਈ ਸੀ, ਜਿਸ ਕਰਕੇ ਇੱਕ ਵਿਅਕਤੀ ਨਾਲ ਉਸ ਦਾ ਸੰਪਰਕ ਹੁੰਦਾ ਹੈ ਔਰ ਉਸ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਦੇ ਕਤਲ ਦੀ ਸੁਪਾਰੀ ਦਿੱਤੀ ਜਾਂਦੀ ਹੈ। 5 ਲੱਖ ਰੁਪਏ ਦੇ ਵਿੱਚ ਪੂਰਾ ਸੌਦਾ ਤੈਅ ਹੁੰਦਾ ਹੈ ਔਰ ਸੁੱਖ ਰਤੀਆ ਦੇ ਵੱਲੋਂ ਇਹ ਸੁਪਾਰੀ ਲੈਣ ਤੋਂ ਬਾਅਦ ਮਹਿਲਾ ਦਾ ਕਤਲ ਕਰ ਦਿੱਤਾ ਜਾਂਦਾ ਹੈ ਔਰ ਪੁਲਿਸ ਦੇ ਵੱਲੋਂ ਫਿਲਹਾਲ ਗ੍ਰਿਫਤਾਰੀ ਕਰ ਲਈ ਗਈ ਹੈ ਸੁੱਖ ਰਤੀਆ ਦੀ ਔਰ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਕਿ ਉਹ ਕਿ ਵਾਰਦਾਤ ਨੂੰ ਅੰਜਾਮ ਉੱਥੇ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਆਪਣੇ ਮਾਮੇ ਦੇ ਲੜਕੇ ਦੇ ਨਾਲ ਉਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਮਹਿਲਾ ਦਾ ਗਲਾ ਵੱਢ ਕੇ ਉਸ ਦਾ ਕਤਲ ਕੀਤਾ ਗਿਆ। ਮਹਿਲਾ ਦੇ ਆਉਣ ਜਾਣ ਦੇ ਸਮੇਂ ਦੇ ਉੱਤੇ ਪਹਿਲਾਂ ਨਜ਼ਰ ਰੱਖੀ ਜਾਂਦੀ ਹੈ, ਰੇਕੀ ਕੀਤੀ ਜਾਂਦੀ ਹੈ ਉਸ ਦੀ ਔਰ ਉਸ ਤੋਂ ਬਾਅਦ ਜਦੋਂ ਪਤਾ ਲੱਗ ਜਾਂਦਾ ਹੈ ਕਿ ਇਸ ਟਾਈਮ ਤੇ ਮਹਿਲਾ ਵਾਪਸ ਜਾਂਦੀ ਹੈ ਆਪਣੇ ਘਰ ਨੂੰ, ਤਾਂ ਉਸ ਰਸਤੇ ਦੇ ਵਿੱਚ ਉਸ ਦਾ ਪਿੱਛਾ ਕਰਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਇਹ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕਹਿੰਦੇ ਤਸਵੀਰਾਂ ਕੈਦ ਹੋਈਆਂ ਨੇ ਔਰ ਫਿਲਹਾਲ ਉਸੇ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ। ਵੱਡੇ ਇਲਜ਼ਾਮ, ਕਤਲ ਦੇ ਇਲਜ਼ਾਮ ਸੁੱਖ ਰਤੀਆ ਦੇ ਉੱਤੇ ਲੱਗੇ ਨੇ। 5 ਲੱਖ ਤੋਂ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਫਾਲੋਅਰਸ ਨੇ। ਇੰਸਟਾਗ੍ਰਾਮ ਦੀ ਜੇਕਰ ਗੱਲ ਕਰੀਏ ਤਾਂ ਇੰਸਟਾਗ੍ਰਾਮ ਦੇ ਉੱਤੇ 5 ਲੱਖ ਤੋਂ ਜ਼ਿਆਦਾ ਫਾਲੋਅਰਸ ਨੇ ਸੁਖਪ੍ਰੀਤ ਉਰਫ ਸੁੱਖ ਰਤੀਆ ਦੇ। ਤਾਂ ਇਸ ਕਰਕੇ ਜਦੋਂ ਮਾਡਲਿੰਗ ਦੀ ਦੁਨੀਆ ਦੇ ਵਿੱਚ ਜਾਣਾ ਚਾਹੁੰਦਾ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਇੰਸਟਾਗ੍ਰਾਮ ਦੇ ਉੱਤੇ ਜੋ ਉਸ ਨੂੰ ਪ੍ਰਸਿੱਧੀ ਮਿਲੀ ਹੈ ਤਾਂ ਉਹ ਕੁਝ ਜ਼ਿਆਦਾ ਵੱਡਾ ਕਰ ਸਕਦਾ ਹੈ, ਤਾਂ ਇਸ ਕਰਕੇ ਮਾਡਲਿੰਗ ਦਾ ਸੁਪਨਾ ਲੈ ਕੇ ਮੁੰਬਈ ਪਹੁੰਚਿਆ ਸੀ। ਪਰ ਮੁੰਬਈ ਵਿੱਚ ਪਹੁੰਚ ਕੇ ਅਪਰਾਧ ਦੀ ਦੁਨੀਆ ਦੇ ਵਿੱਚ ਦਾਖਲ ਹੋ ਜਾਂਦਾ, ਕਿਉਂਕਿ ਮੁੰਬਈ ਵਰਗਾ ਸ਼ਹਿਰ ਜਿੱਥੇ ਰਹਿਣਾ ਸਹਿਣਾ ਕਾਫੀ ਮੁਸ਼ਕਲ ਹੈ ਔਰ ਜਿਸ ਦਾ ਲਾਈਫ ਸਟਾਈਲ ਕਾਫੀ ਵੱਡਾ ਹੈ, ਤਾਂ ਉੱਥੇ ਰਹਿਣ ਲਈ ਤੁਸੀਂ ਜੇਕਰ ਬੇਰੁਜ਼ਗਾਰ ਹੋ ਤਾਂ ਉੱਥੇ ਜਾ ਕੇ ਤੁਹਾਡਾ ਸਰ ਨਹੀਂ ਸਕਦਾ। ਇਸ ਕਰਕੇ ਜ਼ਿਆਦਾਤਰ ਨੌਜਵਾਨ ਜੋ ਮੁੰਬਈ ਦੇ ਵਿੱਚ ਜਾਂਦੇ ਨੇ, ਜਾ ਕੇ ਆਪਣੀ ਜ਼ਿੰਦਗੀ ਕਿਸਮਤ ਅਜਮਾਉਣਾ ਚਾਹੁੰਦੇ ਨੇ, ਆਪਣੀ ਜ਼ਿੰਦਗੀ ਨੂੰ ਬਿਹਤਰੀਨ ਬਣਾਉਣਾ ਚਾਹੁੰਦੇ ਨੇ, ਕਈ ਵਾਰ ਅਪਰਾਧ ਦੀ ਦੁਨੀਆ ਦੇ ਵਿੱਚ ਫਸ ਜਾਂਦੇ ਨੇ ਔਰ ਉਸੇ ਤਰੀਕੇ ਦਾ ਇਹ ਮਾਮਲਾ ਅਪਰਾਧ ਦੀ ਦੁਨੀਆ ਦੇ ਨਾਲ ਰੂਬਰੂ ਹੋ ਜਾਂਦਾ ਹੈ। ਸੁੱਖ ਰਤੀਆ ਮਹਿਜ 24 ਸਾਲ ਦੀ ਉਮਰ ਔਰ ਉੱਥੇ ਜਾ ਕੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦਾ ਹੈ। ਤਾਂ ਫਿਲਹਾਲ ਵੱਡੇ ਇਲਜ਼ਾਮ ਲੱਗੇ ਨੇ। ਮਹਿਲਾ ਦੇ ਪਤੀ ਦੇ ਵੱਲੋਂ ਸੁਪਾਰੀ ਦਿੱਤੀ ਗਈ ਸੀ, 5 ਲੱਖ ਰੁਪਏ ਦੇ ਵਿੱਚ ਸੌਦਾ ਤੈਅ ਹੋਇਆ ਸੀ ਔਰ 5 ਲੱਖ ਰੁਪਏ ਲੈ ਕੇ ਸੁੱਖ ਰਤੀਆ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਫਿਲਹਾਲ ਗ੍ਰਿਫਤਾਰੀ ਹੋ ਚੁੱਕੀ ਹੈ ਸੁੱਖ ਰਤੀਆ ਦੀ ਔਰ ਇੰਸਟਾਗ੍ਰਾਮ ਦੇ ਉੱਤੇ ਵੱਡੀ ਫੈਨ ਫੋਲੋਇੰਗ ਹੈ ਸੁੱਖ ਰਤੀਆ ਦੀ ਔਰ ਲੋਕਾਂ ਦੇ ਸ਼ਾਇਦ ਨਹੀਂ ਪਤਾ ਸੀ ਕਿ ਉਹਨਾਂ ਦਾ ਸਟਾਰ, ਜਿਸ ਨੂੰ ਉਹ ਆਪਣਾ ਕਈ ਆਈਡਲ ਵੀ ਮੰਨਦੇ ਹੋਣਗੇ, ਤਾਂ ਉਹ ਇਸ ਤਰੀਕੇ ਦੇ ਨਾਲ ਅਪਰਾਧ ਦੀ ਦੁਨੀਆ ਦੇ ਵਿੱਚ ਲਿਪਤ ਹੋ ਕੇ ਇਸ ਤਰੀਕੇ ਦੀ ਖੌਫਨਾਕ ਵਾਰਦਾਤ ਨੂੰ ਅੰਜਾਮ ਦੇ ਦੇਵੇਗਾ। ਤਾਂ ਫਿਲਹਾਲ ਗ੍ਰਿਫਤਾਰੀ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਸੁੱਖ ਰਤੀਆ ਨੇ ਆਨਲਾਈਨ ਚਾਕੂ ਖਰੀਦਿਆ ਸੀ ਔਰ ਕਤਲ ਦੀ ਰਾਤ ਖਾਸ ਤੌਰ ਦੇ ਉੱਤੇ ਮਹਿਲਾ ਦੀ ਗਤੀਵਿਧੀਆਂ ਦੇ ਉੱਤੇ ਨਜ਼ਰ ਰੱਖੀ ਸੀ, ਨਿਗਰਾਨੀ ਕੀਤੀ ਔਰ ਇਹ ਪੂਰਾ ਜੋ ਕਤਲ ਹੈ ਉਸ ਨੂੰ ਅੰਜਾਮ ਦਿੱਤਾ। ਔਰ ਪੁਲਿਸ ਦਾ ਕਹਿਣਾ ਹੈ ਕਿ ਇਹ ਕਤਲ ਪ੍ਰੀ ਪਲਾਨ ਕਰਕੇ ਪੂਰੇ ਤਰੀਕੇ ਨਾਲ ਪਲੈਨਿੰਗ ਦੇ ਨਾਲ ਇਸ ਕਤਲ ਨੂੰ ਅੰਜਾਮ ਦਿੱਤਾ ਗਿਆ। ਇਸ ਨੂੰ ਇਮੋਸ਼ਨਲ ਜਾਂ ਭਾਵਨਾਵਾਂ ਦੇ ਵਿੱਚ ਵਹਿ ਕੇ ਕੀਤਾ ਗਿਆ ਕਤਲ ਨਹੀਂ ਮੰਨਿਆ ਜਾ ਸਕਦਾ ਔਰ ਇਸ ਤਰੀਕੇ ਦੇ ਨਾਲ ਇਹ ਅਪਰਾਧ ਹੋਰ ਵੀ ਗੰਭੀਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਸੁੱਖ ਰਤੀਆ ਤੇ ਉਸਦੇ ਮਾਮੇ ਦੇ ਮੁੰਡੇ ਗੁਰਪ੍ਰੀਤ ਨੂੰ ਪੈਸਿਆਂ ਦੀ ਜ਼ਰੂਰਤ ਸੀ, ਜਿਸ ਕਰਕੇ ਫੇਕ ਫੇਮ ਦੇ ਚੱਕਰ ਦੇ ਵਿੱਚ ਉਹਨਾਂ ਨੇ ਇਹ ਕਦਮ ਚੁੱਕ ਲਿਆ। ਫਿਲਹਾਲ ਨੋਇਡਾ ਐਸਟੀਐਫ ਨੂੰ ਇਨਪੁਟ ਮਿਲੀ ਸੀ ਕਿ ਦੋਵੇਂ ਜੋ ਮੁਲਜ਼ਮ ਨੇ ਸੂਰਜਪੁਰ ਥਾਣਾ ਖੇਤਰ ਤੋਂ ਘੰਟਾ ਗੋਲ ਚੱਕਰ ਦੇ ਨੇੜੇ ਖੜੇ ਸੀ ਔਰ ਭੱਜਣ ਦੀ ਤਿਆਰੀ ਦੇ ਵਿੱਚ ਸੀ ਔਰ ਐਸਟੀਐਫ ਨੇ ਤੁਰੰਤ ਨਵੀਂ ਮੁੰਬਈ ਪੁਲਿਸ ਨੂੰ ਜਾਣਕਾਰੀ ਦਿੱਤੀ ਔਰ ਸੰਯੁਕਤ ਕਾਰਵਾਈ ਦੇ ਵਿੱਚ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਫਿਲਹਾਲ ਦੋਹਾਂ ਦੇ ਉੱਤੇ ਬੀਐਨਐਸ ਦੀ ਧਾਰਾ 103(1), 61(2) ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ ਔਰ ਸੁੱਖ ਰਤੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਸੋਸ਼ਲ ਮੀਡੀਆ ਦੇ ਉੱਤੇ 5,25,000 ਫਾਲੋਅਰਸ ਨੇ ਸੁੱਖ ਰਤੀਆ ਦੇ। ਫੈਸ਼ਨ, ਲੁੱਕਸ ਅਤੇ ਮਾਡਲਿੰਗ ਦੇ ਨਾਲ ਜੁੜੇ ਵੀਡੀਓ ਅਕਸਰ ਉਸਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪਾਏ ਜਾਂਦੇ ਸੀ ਔਰ ਵਧੀਆ ਵਿਊਜ਼ ਵੀ ਆਉਂਦੇ ਸੀ। ਪਰ ਜੋ ਸੁਪਨਾ ਅੱਖਾਂ ਦੇ ਵਿੱਚ ਸੱਜ ਚੁੱਕਾ ਸੀ ਕਿ ਉੱਥੇ ਜਾ ਕੇ ਮੁੰਬਈ ਦੇ ਵਿੱਚ ਨਾਮ ਕਮਾਉਣਾ ਹੈ, ਮਾਡਲਿੰਗ ਦੀ ਦੁਨੀਆ ਦੇ ਵਿੱਚ ਆਪਣਾ ਨਾਮ ਚਮਕਾਉਣਾ ਹੈ, ਪਰ ਜਦੋਂ ਮਾਡਲਿੰਗ ਦੀ ਦੁਨੀਆ ਦੇ ਵਿੱਚ ਜਾਣ ਲਈ ਮੁੰਬਈ ਵਿੱਚ ਦਾਖਲ ਹੁੰਦਾ ਹੈ ਤਾਂ ਅਸਲ ਜ਼ਿੰਦਗੀ ਦੇ ਨਾਲ ਰੂਬਰੂ ਹੁੰਦਾ ਹੈ, ਕਿਉਂਕਿ ਪਿੰਡਾਂ ਦਾ ਜੀਵਨ ਬਸਰ ਕਰਨਾ ਔਰ ਆਪਣੇ ਛੋਟੇ ਸ਼ਹਿਰ ਦੇ ਵਿੱਚ ਜੀਵਨ ਬਸਰ ਕਰਨਾ ਇੱਕ ਵੱਖਰੀ ਚੀਜ਼ ਹੁੰਦੀ ਹੈ, ਪਰ ਜਦੋਂ ਤੁਸੀਂ ਮੁੰਬਈ ਵਰਗੇ ਸ਼ਹਿਰ ਦੇ ਵਿੱਚ ਪਹੁੰਚਦੇ ਹੋ ਤਾਂ ਫਿਰ ਉੱਥੇ ਜਾ ਕੇ ਜੀਵਨ ਬਤੀਤ ਕਰਨਾ ਬੇਹੱਦ ਮੁਸ਼ਕਲ ਹੋ ਜਾਂਦਾ। ਉੱਥੇ ਜਾ ਕੇ ਕਈ ਤਰੀਕੇ ਦੀਆਂ ਮੁਸੀਬਤਾਂ ਆਉਂਦੀਆਂ ਨੇ। ਉੱਥੇ ਜਾ ਕੇ ਰਹਿਣ ਸਹਿਣ ਦਾ ਖਰਚ ਹੀ ਇੰਨਾ ਜ਼ਿਆਦਾ ਹੁੰਦਾ ਹੈ ਕਿ ਤੁਸੀਂ ਮਹੀਨਿਆਂ ਦੇ ਵਿੱਚ ਹੀ, ਜੇਕਰ ਤੁਸੀਂ ਬੇਰੁਜ਼ਗਾਰ ਹੋ ਤਾਂ ਫਿਰ ਮਹੀਨੇ ਕੀ, ਦਿਨਾਂ ਦੇ ਵਿੱਚ ਹੀ ਤੁਹਾਡੀ ਜੇਬ ਖਾਲੀ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਉੱਥੇ ਜ਼ਿੰਦਗੀ ਬਤੀਤ ਕਰਨਾ ਬੇਹੱਦ ਮੁਸ਼ਕਲ ਹੈ। ਤਾਂ ਜਿਹੜੇ ਸਟਰਗਲ ਕਰਦੇ ਨੇ ਮੁੰਬਈ ਦੇ ਵਿੱਚ ਜਾ ਕੇ, ਤੇ ਕਈ ਕਈ ਸਾਲਾਂ ਤੱਕ ਉਹਨਾਂ ਨੂੰ ਉੱਥੇ ਸਟਰਗਲ ਕਰਨਾ ਪੈਂਦਾ, ਉੱਥੇ ਜਾ ਕੇ ਚੌਲ ਦੇ ਵਿੱਚ ਰਹਿਣਾ ਪੈਂਦਾ ਹੈ। ਤਾਂ ਆਪਣਾ ਲਾਈਫ ਸਟਾਈਲ ਪਹਿਲਾਂ ਨੀਵਾਂ ਕਰਕੇ ਮਿਹਨਤ ਉੱਥੇ ਕਰਨੀ ਪੈਂਦੀ ਹੈ ਤੇ ਫਿਰ ਜਾ ਕੇ ਕਿਤੇ ਜੋ ਸਕਸੈਸ ਹੈ ਉਸ ਦਾ ਮੂੰਹ ਦੇਖਣ ਨੂੰ ਮਿਲਦਾ ਹੈ। ਪਰ ਇਸ ਦਰਮਿਆਨ ਕਈ ਨੌਜਵਾਨ ਇਸ ਰਸਤੇ ਤੇ ਤੁਰਦੇ ਹੋਏ ਪਹਿਲਾਂ ਹੀ ਟੁੱਟ ਜਾਂਦੇ ਨੇ। ਕਈ ਨੌਜਵਾਨ ਜਿਨ੍ਹਾਂ ਦੇ ਵਿੱਚ ਸਬਰ ਨਹੀਂ ਹੁੰਦਾ, ਉਹ ਇੰਨਾ ਸਟਰਗਲ ਨਹੀਂ ਕਰ ਸਕਦੇ ਔਰ ਸਟਰਗਲ ਤੋਂ ਪਹਿਲਾਂ ਹੀ ਹਾਰ ਮੰਨ ਜਾਂਦੇ ਨੇ ਔਰ ਇਸ ਤਰੀਕੇ ਦੇ ਨਾਲ ਅਪਰਾਧ ਦੀ ਦੁਨੀਆ ਦੇ ਵਿੱਚ ਦਾਖਲ ਹੋ ਜਾਂਦੇ ਨੇ, ਕਿਉਂਕਿ ਮੁੰਬਈ ਵਰਗਾ ਸ਼ਹਿਰ ਜਿੱਥੇ ਅਪਰਾਧ ਵੀ ਵੱਡੇ ਪੱਧਰ ਤੇ ਹੁੰਦੇ ਨੇ, ਅਪਰਾਧ ਦੀ ਦੁਨੀਆ ਵੀ ਇੱਕ ਮਾਇਆ ਜਾਲ ਮੁੰਬਈ ਦੀ ਦੁਨੀਆ ਹੈ ਔਰ ਉੱਥੇ ਕਈ ਤਰੀਕੇ ਦੀ ਦੁਨੀਆ ਦੇਖਣ ਨੂੰ ਮਿਲਦੀ ਹੈ। ਅਮੀਰ ਵੀ ਮਿਲਦੇ ਨੇ, ਗਰੀਬ ਵੀ ਮਿਲਦੇ ਨੇ, ਅਪਰਾਧਕ ਤੱਤ ਵੀ ਮਿਲਦੇ ਨੇ। ਅਪਰਾਧ ਦੀ ਦੁਨੀਆ ਦੇ ਵਿੱਚ ਵੀ ਜੇਕਰ ਕਹੀਏ ਤਾਂ ਡੌਨ ਤੱਕ ਮੁੰਬਈ ਦੇ ਉੱਤੇ ਕਾਬਜ ਰਹੇ ਨੇ। ਉਹ ਵੀ ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅਪਰਾਧ ਦੀ ਦੁਨੀਆ ਦੇ ਬਾਦਸ਼ਾਹ ਵੀ ਉੱਥੇ ਮੁੰਬਈ ਤੋਂ ਹੀ ਪੈਦਾ ਹੁੰਦੇ ਨੇ, ਮੁੰਬਈ ਤੋਂ ਹੀ ਅਪਰਾਧ ਦੀ ਦੁਨੀਆ ਚੱਲਦੀ ਹੈ। ਤਾਂ ਉੱਥੇ ਉਸ ਤਰੀਕੇ ਦੇ ਸ਼ਹਿਰ ਦੇ ਵਿੱਚ ਅਪਰਾਧ ਦੀ ਦੁਨੀਆ ਦੇ ਵਿੱਚ ਦਾਖਲ ਹੋਣਾ ਇੱਕ 24 ਸਾਲ ਦੇ ਨੌਜਵਾਨ ਲਈ ਇਹ ਕੋਈ ਐਸੀ ਗੱਲ ਨਹੀਂ ਹੈ ਕਿ ਜਿਸ ਦੇ ਉੱਤੇ ਯਕੀਨ ਨਾ ਕੀਤਾ ਜਾ ਸਕੇ। ਬੜੀ ਆਸਾਨੀ ਦੇ ਨਾਲ ਨੌਜਵਾਨ ਮੁੰਡੇ ਕੁੜੀਆਂ ਇਸ ਤਰੀਕੇ ਦੇ ਨਾਲ ਅਪਰਾਧ ਦੀ ਦੁਨੀਆ ਦੇ ਵਿੱਚ ਦਾਖਲ ਹੋ ਜਾਂਦੇ ਨੇ ਔਰ ਸੁੱਖ ਰਤੀਆ ਵੀ ਉਸੇ ਅਪਰਾਧ ਦੀ ਦੁਨੀਆ ਦਾ ਸ਼ਿਕਾਰ ਹੋਇਆ। ਮਾਡਲਿੰਗ ਦੀ ਦੁਨੀਆ ਤੋਂ ਜੇਲ੍ਹ ਤੱਕ ਦਾ ਸਫ਼ਰ ਤੈਅ ਕਰ ਚੁੱਕਾ ਹੈ। ਹੁਣ ਫਿਲਹਾਲ ਸਲਾਖਾਂ ਦੇ ਪਿੱਛੇ ਪਹੁੰਚ ਚੁੱਕਾ ਹੈ ਸੁੱਖ ਰਤੀਆ ਤੇ ਉਸ ਦਾ ਭਰਾ ਗੁਰਪ੍ਰੀਤ ਭੱਜਣ ਦੀ ਤਿਆਰੀ ਦੇ ਵਿੱਚ ਸੀ। ਮਹਿਲਾ ਦਾ ਕਤਲ ਕੀਤਾ ਗਿਆ ਸੀ। 5 ਲੱਖ ਰੁਪਏ ਦੀ ਸੁਪਾਰੀ ਮਹਿਲਾ ਦੇ ਪਤੀ ਦੇ ਵੱਲੋਂ ਦਿੱਤੀ ਗਈ ਸੀ ਔਰ ਸੁੱਖ ਰਤੀਆ ਦੇ ਵੱਲੋਂ ਇਹ ਸੁਪਾਰੀ ਲੈ ਕੇ ਕਤਲ ਕੀਤਾ ਜਾਂਦਾ ਹੈ। ਮਹਿਲਾ ਦਾ ਗਲਾ ਵੱਢ ਕੇ ਕਤਲ ਕਰ ਦਿੱਤਾ ਜਾਂਦਾ ਹੈ ਔਰ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਭੱਜਣ ਦੀ ਤਿਆਰੀ ਦੇ ਵਿੱਚ ਸੀ, ਜਦੋਂ ਨੋਇਡਾ ਐਸਟੀਐਫ ਦੇ ਵੱਲੋਂ ਇਹਨਾਂ ਦੀ ਪੈੜ ਨੱਪੀ ਜਾਂਦੀ ਹੈ ਔਰ ਹੁਣ ਇਹਨਾਂ ਨੂੰ ਗ੍ਰਿਫਤਾਰ ਕਰਕੇ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਵੇਲੇ ਦੀ ਬੇਹੱਦ ਵੱਡੀ ਖਬਰ, ਇੰਸਟਾਗ੍ਰਾਮ ਸਟਾਰ ਸੁੱਖ ਰਤੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਦਿੱਲੀ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਔਰ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇੱਕ ਮਹਿਲਾ ਦੇ ਕਤਲ ਦੇ ਇਲਜ਼ਾਮ ਲੱਗੇ ਨੇ ਸੁੱਖ ਰਤੀਆ ਦੇ ਉੱਤੇ। 24 ਸਾਲ ਦੀ ਉਮਰ ਔਰ 24 ਸਾਲ ਦੀ ਉਮਰ ਦੇ ਵਿੱਚ ਮੁੰਬਈ ਜਾਣਾ ਚਾਹੁੰਦਾ ਸੀ, ਮੁੰਬਈ ਦੇ ਵਿੱਚ ਜਾ ਕੇ ਸਟਾਰ ਬਣਨਾ ਚਾਹੁੰਦਾ ਸੀ, ਪਰ ਮਾਡਲਿੰਗ ਤੋਂ ਇਹ ਕਤਲ ਤੱਕ ਦਾ ਸਫ਼ਰ ਉਸ ਦੇ ਵੱਲੋਂ ਤੈਅ ਕੀਤਾ ਜਾਂਦਾ ਹੈ ਔਰ ਉੱਥੇ ਜਾ ਕੇ ਇੱਕ ਖੌਫਨਾਕ ਕਤਲ ਦੇ ਕੇਸ ਵਿੱਚ ਫਸ ਜਾਂਦਾ ਹੈ। ਦੱਸ ਦਈਏ ਕਿ ਇਲਜ਼ਾਮ ਲੱਗੇ ਨੇ ਕਿ ਸੁੱਖ ਰਤੀਆ ਦੇ ਵੱਲੋਂ ਇੱਕ ਮਹਿਲਾ ਦੀ ਸੁਪਾਰੀ ਲਈ ਗਈ ਸੀ। ਇੱਕ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਦੇ ਕਤਲ ਦੀ ਸੁਪਾਰੀ ਦਿੱਤੀ ਗਈ ਸੀ, ਜੋ ਕਿ ਸੁੱਖ ਰਤੀਆ ਨੂੰ ਦਿੱਤੀ ਗਈ ਸੀ ਔਰ ਉਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਹਿਲਾ ਦਾ ਗਲਾ ਵੱਢ ਕੇ ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਗ੍ਰਿਫਤਾਰੀ ਹੋਈ ਹੈ। ਇਲਜ਼ਾਮ ਲੱਗੇ ਨੇ ਕਤਲ ਦੇ ਔਰ ਹੁਣ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਸੁੱਖ ਰਤੀਆ, ਜੋ ਕਿ ਮਹਿਜ 24 ਸਾਲਾਂ ਦਾ ਨੌਜਵਾਨ ਹੈ, 12ਵੀਂ ਤੱਕ ਉਸਨੇ ਪੜ੍ਹਾਈ ਕੀਤੀ ਹੈ ਔਰ ਮਾਡਲਿੰਗ ਦੀ ਖੁਆਇਸ਼ ਨੂੰ ਲੈ ਕੇ ਸਾਲ 2022 ਦੇ ਵਿੱਚ ਆਪਣੇ ਮਾਮੇ ਦੇ ਲੜਕੇ ਗੁਰਪ੍ਰੀਤ ਸਿੰਘ ਦੇ ਨਾਲ ਮੁੰਬਈ ਗਿਆ ਸੀ ਔਰ ਉੱਥੇ ਉਸ ਦੀ ਪਹਿਚਾਣ ਇੱਕ ਸੈਲੂਨ ਵਾਲੀ ਲੜਕੀ ਦੇ ਨਾਲ ਹੋ ਜਾਂਦੀ ਹੈ, ਜੋ ਗਾਜ਼ੀਆਬਾਦ ਯੂਪੀ ਦੀ ਰਹਿਣ ਵਾਲੀ ਸੀ। ਤਾਂ ਪੁਲਿਸ ਪੁੱਛਗਿੱਛ ਵਿੱਚ ਸੁਖਪ੍ਰੀਤ ਨੇ ਕਬੂਲ ਕੀਤਾ ਹੈ ਕਿ ਉਸ ਮਹਿਲਾ ਨੇ ਉਸ ਨੂੰ 5 ਲੱਖ ਰੁਪਏ ਦੀ ਕਤਲ ਦੀ ਸੁਪਾਰੀ ਦਵਾਈ ਸੀ, ਜਿਸ ਕਰਕੇ ਇੱਕ ਵਿਅਕਤੀ ਨਾਲ ਉਸ ਦਾ ਸੰਪਰਕ ਹੁੰਦਾ ਹੈ ਔਰ ਉਸ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਦੇ ਕਤਲ ਦੀ ਸੁਪਾਰੀ ਦਿੱਤੀ ਜਾਂਦੀ ਹੈ। 5 ਲੱਖ ਰੁਪਏ ਦੇ ਵਿੱਚ ਪੂਰਾ ਸੌਦਾ ਤੈਅ ਹੁੰਦਾ ਹੈ ਔਰ ਸੁੱਖ ਰਤੀਆ ਦੇ ਵੱਲੋਂ ਇਹ ਸੁਪਾਰੀ ਲੈਣ ਤੋਂ ਬਾਅਦ ਮਹਿਲਾ ਦਾ ਕਤਲ ਕਰ ਦਿੱਤਾ ਜਾਂਦਾ ਹੈ ਔਰ ਪੁਲਿਸ ਦੇ ਵੱਲੋਂ ਫਿਲਹਾਲ ਗ੍ਰਿਫਤਾਰੀ ਕਰ ਲਈ ਗਈ ਹੈ ਸੁੱਖ ਰਤੀਆ ਦੀ ਔਰ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਕਿ ਵਾਰਦਾਤ ਨੂੰ ਅੰਜਾਮ ਉੱਥੇ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਆਪਣੇ ਮਾਮੇ ਦੇ ਲੜਕੇ ਦੇ ਨਾਲ ਉਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਮਹਿਲਾ ਦਾ ਗਲਾ ਵੱਢ ਕੇ ਉਸ ਦਾ ਕਤਲ ਕੀਤਾ ਗਿਆ। ਮਹਿਲਾ ਦੇ ਆਉਣ ਜਾਣ ਦੇ ਸਮੇਂ ਦੇ ਉੱਤੇ ਪਹਿਲਾਂ ਨਜ਼ਰ ਰੱਖੀ ਜਾਂਦੀ ਹੈ, ਰੇਕੀ ਕੀਤੀ ਜਾਂਦੀ ਹੈ ਉਸ ਦੀ ਔਰ ਉਸ ਤੋਂ ਬਾਅਦ ਜਦੋਂ ਪਤਾ ਲੱਗ ਜਾਂਦਾ ਹੈ ਕਿ ਇਸ ਟਾਈਮ ਤੇ ਮਹਿਲਾ ਵਾਪਸ ਜਾਂਦੀ ਹੈ ਆਪਣੇ ਘਰ ਨੂੰ, ਤਾਂ ਉਸ ਰਸਤੇ ਦੇ ਵਿੱਚ ਉਸ ਦਾ ਪਿੱਛਾ ਕਰਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਇਹ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕਹਿੰਦੇ ਤਸਵੀਰਾਂ ਕੈਦ ਹੋਈਆਂ ਨੇ ਔਰ ਫਿਲਹਾਲ ਉਸੇ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ। ਵੱਡੇ ਇਲਜ਼ਾਮ, ਕਤਲ ਦੇ ਇਲਜ਼ਾਮ ਸੁੱਖ ਰਤੀਆ ਦੇ ਉੱਤੇ ਲੱਗੇ ਨੇ। 5 ਲੱਖ ਤੋਂ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਫਾਲੋਅਰਸ ਨੇ। ਇੰਸਟਾਗ੍ਰਾਮ ਦੀ ਜੇਕਰ ਗੱਲ ਕਰੀਏ ਤਾਂ ਇੰਸਟਾਗ੍ਰਾਮ ਦੇ ਉੱਤੇ 5 ਲੱਖ ਤੋਂ ਜ਼ਿਆਦਾ ਫਾਲੋਅਰਸ ਨੇ ਸੁਖਪ੍ਰੀਤ ਉਰਫ ਸੁੱਖ ਰਤੀਆ ਦੇ। ਤਾਂ ਇਸ ਕਰਕੇ ਜਦੋਂ ਮਾਡਲਿੰਗ ਦੀ ਦੁਨੀਆ ਦੇ ਵਿੱਚ ਜਾਣਾ ਚਾਹੁੰਦਾ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਇੰਸਟਾਗ੍ਰਾਮ ਦੇ ਉੱਤੇ ਜੋ ਉਸ ਨੂੰ ਪ੍ਰਸਿੱਧੀ ਮਿਲੀ ਹੈ ਤਾਂ ਉਹ ਕੁਝ ਜ਼ਿਆਦਾ ਵੱਡਾ ਕਰ ਸਕਦਾ ਹੈ, ਤਾਂ ਇਸ ਕਰਕੇ ਮਾਡਲਿੰਗ ਦਾ ਸੁਪਨਾ ਲੈ ਕੇ ਮੁੰਬਈ ਪਹੁੰਚਿਆ ਸੀ। ਪਰ ਮੁੰਬਈ ਵਿੱਚ ਪਹੁੰਚ ਕੇ ਇਹ ਅਪਰਾਧ ਦੀ ਦੁਨੀਆ ਦੇ ਵਿੱਚ ਦਾਖਲ ਹੋ ਜਾਂਦਾ, ਕਿਉਂਕਿ ਮੁੰਬਈ ਵਰਗਾ ਸ਼ਹਿਰ ਜਿੱਥੇ ਰਹਿਣਾ ਸਹਿਣਾ ਕਾਫੀ ਮੁਸ਼ਕਲ ਹੈ ਔਰ ਜਿਸ ਦਾ ਲਾਈਫ ਸਟਾਈਲ ਕਾਫੀ ਵੱਡਾ ਹੈ, ਤਾਂ ਉੱਥੇ ਰਹਿਣ ਲਈ ਤੁਸੀਂ ਜੇਕਰ ਬੇਰੁਜ਼ਗਾਰ ਹੋ ਤਾਂ ਉੱਥੇ ਜਾ ਕੇ ਤੁਹਾਡਾ ਸਰ ਨਹੀਂ ਸਕਦਾ। ਇਸ ਕਰਕੇ ਜ਼ਿਆਦਾਤਰ ਨੌਜਵਾਨ ਜੋ ਮੁੰਬਈ ਦੇ ਵਿੱਚ ਜਾਂਦੇ ਨੇ, ਜਾ ਕੇ ਆਪਣੀ ਜ਼ਿੰਦਗੀ ਕਿਸਮਤ ਅਜਮਾਉਣਾ ਚਾਹੁੰਦੇ ਨੇ, ਆਪਣੀ ਜ਼ਿੰਦਗੀ ਨੂੰ ਬਿਹਤਰੀਨ ਬਣਾਉਣਾ ਚਾਹੁੰਦੇ ਨੇ, ਕਈ ਵਾਰ ਅਪਰਾਧ ਦੀ ਦੁਨੀਆ ਦੇ ਵਿੱਚ ਫਸ ਜਾਂਦੇ ਨੇ ਔਰ ਉਸੇ ਤਰੀਕੇ ਦਾ ਇਹ ਮਾਮਲਾ ਅਪਰਾਧ ਦੀ ਦੁਨੀਆ ਦੇ ਨਾਲ ਰੂਬਰੂ ਹੋ ਜਾਂਦਾ ਹੈ। ਸੁੱਖ ਰਤੀਆ, ਮਹਿਜ 24 ਸਾਲ ਦੀ ਉਮਰ, ਔਰ ਉੱਥੇ ਜਾ ਕੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦਾ ਹੈ। ਤਾਂ ਫਿਲਹਾਲ ਵੱਡੇ ਇਲਜ਼ਾਮ ਲੱਗੇ ਨੇ। ਮਹਿਲਾ ਦੇ ਪਤੀ ਦੇ ਵੱਲੋਂ ਸੁਪਾਰੀ ਦਿੱਤੀ ਗਈ ਸੀ, 5 ਲੱਖ ਰੁਪਏ ਦੇ ਵਿੱਚ ਸੌਦਾ ਤੈਅ ਹੋਇਆ ਸੀ ਔਰ 5 ਲੱਖ ਰੁਪਏ ਲੈ ਕੇ ਸੁੱਖ ਰਤੀਆ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਫਿਲਹਾਲ ਗ੍ਰਿਫਤਾਰੀ ਹੋ ਚੁੱਕੀ ਹੈ ਸੁੱਖ ਰਤੀਆ ਦੀ ਔਰ ਇੰਸਟਾਗ੍ਰਾਮ ਦੇ ਉੱਤੇ ਵੱਡੀ ਫੈਨ ਫੋਲੋਇੰਗ ਹੈ ਸੁੱਖ ਰਤੀਆ ਦੀ ਔਰ ਲੋਕਾਂ ਦੇ ਸ਼ਾਇਦ ਨਹੀਂ ਪਤਾ ਸੀ ਕਿ ਉਹਨਾਂ ਦਾ ਸਟਾਰ, ਜਿਸ ਨੂੰ ਉਹ ਆਪਣਾ ਕਈ ਆਈਡਲ ਵੀ ਮੰਨਦੇ ਹੋਣਗੇ, ਤਾਂ ਉਹ ਇਸ ਤਰੀਕੇ ਦੇ ਨਾਲ ਅਪਰਾਧ ਦੀ ਦੁਨੀਆ ਦੇ ਵਿੱਚ ਲਿਪਤ ਹੋ ਕੇ ਇਸ ਤਰੀਕੇ ਦੀ ਖੌਫਨਾਕ ਵਾਰਦਾਤ ਨੂੰ ਅੰਜਾਮ ਦੇ ਦੇਵੇਗਾ। ਤਾਂ ਫਿਲਹਾਲ ਗ੍ਰਿਫਤਾਰੀ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਸੁੱਖ ਰਤੀਆ ਨੇ ਆਨਲਾਈਨ ਚਾਕੂ ਖਰੀਦਿਆ ਸੀ ਔਰ ਕਤਲ ਦੀ ਰਾਤ ਖਾਸ ਤੌਰ ਦੇ ਉੱਤੇ ਮਹਿਲਾ ਦੀ ਗਤੀਵਿਧੀਆਂ ਦੇ ਉੱਤੇ ਨਜ਼ਰ ਰੱਖੀ ਸੀ, ਨਿਗਰਾਨੀ ਕੀਤੀ ਔਰ ਇਹ ਪੂਰਾ ਜੋ ਕਤਲ ਹੈ ਉਸ ਨੂੰ ਅੰਜਾਮ ਦਿੱਤਾ। ਔਰ ਪੁਲਿਸ ਦਾ ਕਹਿਣਾ ਹੈ ਕਿ ਇਹ ਕਤਲ ਪ੍ਰੀ ਪਲਾਨ ਕਰਕੇ ਪੂਰੇ ਤਰੀਕੇ ਨਾਲ ਪਲੈਨਿੰਗ ਦੇ ਨਾਲ ਇਸ ਕਤਲ ਨੂੰ ਅੰਜਾਮ ਦਿੱਤਾ ਗਿਆ। ਇਸ ਨੂੰ ਇਮੋਸ਼ਨਲ ਜਾਂ ਭਾਵਨਾਵਾਂ ਦੇ ਵਿੱਚ ਵਹਿ ਕੇ ਕੀਤਾ ਗਿਆ ਕਤਲ ਨਹੀਂ ਮੰਨਿਆ ਜਾ ਸਕਦਾ ਔਰ ਇਸ ਤਰੀਕੇ ਦੇ ਨਾਲ ਇਹ ਅਪਰਾਧ ਹੋਰ ਵੀ ਗੰਭੀਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਸੁੱਖ ਰਤੀਆ ਤੇ ਉਸਦੇ ਮਾਮੇ ਦੇ ਮੁੰਡੇ ਗੁਰਪ੍ਰੀਤ ਨੂੰ ਪੈਸਿਆਂ ਦੀ ਜ਼ਰੂਰਤ ਸੀ, ਜਿਸ ਕਰਕੇ ਫੇਕ ਫੇਮ ਦੇ ਚੱਕਰ ਦੇ ਵਿੱਚ ਉਹਨਾਂ ਨੇ ਇਹ ਕਦਮ ਚੁੱਕ ਲਿਆ। ਫਿਲਹਾਲ ਨੋਇਡਾ ਐਸਟੀਐਫ ਨੂੰ ਇਨਪੁਟ ਮਿਲੀ ਸੀ ਕਿ ਦੋਵੇਂ ਜੋ ਮੁਲਜ਼ਮ ਨੇ ਸੂਰਜਪੁਰ ਥਾਣਾ ਖੇਤਰ ਤੋਂ ਘੰਟਾ ਗੋਲ ਚੱਕਰ ਦੇ ਨੇੜੇ ਖੜੇ ਸੀ ਔਰ ਭੱਜਣ ਦੀ ਤਿਆਰੀ ਦੇ ਵਿੱਚ ਸੀ ਔਰ ਐਸਟੀਐਫ ਨੇ ਤੁਰੰਤ ਨਵੀਂ ਮੁੰਬਈ ਪੁਲਿਸ ਨੂੰ ਜਾਣਕਾਰੀ ਦਿੱਤੀ ਔਰ ਸੰਯੁਕਤ ਕਾਰਵਾਈ ਦੇ ਵਿੱਚ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਫਿਲਹਾਲ ਦੋਹਾਂ ਦੇ ਉੱਤੇ ਬੀਐਨਐਸ ਦੀ ਧਾਰਾ 103(1), 61(2) ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ ਔਰ SukhRatia ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਸੋਸ਼ਲ ਮੀਡੀਆ ਦੇ ਉੱਤੇ 5,25,000 ਫਾਲੋਅਰਸ ਨੇ ਸੁੱਖ ਰਤੀਆ ਦੇ। ਫੈਸ਼ਨ, ਲੁੱਕਸ ਅਤੇ ਮਾਡਲਿੰਗ ਦੇ ਨਾਲ ਜੁੜੇ ਵੀਡੀਓ ਅਕਸਰ ਉਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪਾਏ ਜਾਂਦੇ ਸੀ ਔਰ ਵਧੀਆ ਵਿਊਜ਼ ਵੀ ਆਉਂਦੇ ਸੀ। ਪਰ ਜੋ ਸੁਪਨਾ ਅੱਖਾਂ ਦੇ ਵਿੱਚ ਸੱਜ ਚੁੱਕਾ ਸੀ ਕਿ ਉੱਥੇ ਜਾ ਕੇ ਮੁੰਬਈ ਦੇ ਵਿੱਚ ਨਾਮ ਕਮਾਉਣਾ ਹੈ, ਮਾਡਲਿੰਗ ਦੀ ਦੁਨੀਆ ਦੇ ਵਿੱਚ ਆਪਣਾ ਨਾਮ ਚਮਕਾਉਣਾ ਹੈ, ਪਰ ਜਦੋਂ ਮਾਡਲਿੰਗ ਦੀ ਦੁਨੀਆ ਦੇ ਵਿੱਚ ਜਾਣ ਲਈ ਮੁੰਬਈ ਵਿੱਚ ਦਾਖਲ ਹੁੰਦਾ ਹੈ ਤਾਂ ਅਸਲ ਜ਼ਿੰਦਗੀ ਦੇ ਨਾਲ ਰੂਬਰੂ ਹੁੰਦਾ ਹੈ, ਕਿਉਂਕਿ ਪਿੰਡਾਂ ਦਾ ਜੀਵਨ ਬਸਰ ਕਰਨਾ ਔਰ ਆਪਣੇ ਛੋਟੇ ਸ਼ਹਿਰ ਦੇ ਵਿੱਚ ਜੀਵਨ ਬਸਰ ਕਰਨਾ ਇੱਕ ਵੱਖਰੀ ਚੀਜ਼ ਹੁੰਦੀ ਹੈ, ਪਰ ਜਦੋਂ ਤੁਸੀਂ ਮੁੰਬਈ ਵਰਗੇ ਸ਼ਹਿਰ ਦੇ ਵਿੱਚ ਪਹੁੰਚਦੇ ਹੋ ਤਾਂ ਫਿਰ ਉੱਥੇ ਜਾ ਕੇ ਜੀਵਨ ਬਤੀਤ ਕਰਨਾ ਬੇਹੱਦ ਮੁਸ਼ਕਲ ਹੋ ਜਾਂਦਾ। ਉੱਥੇ ਜਾ ਕੇ ਕਈ ਤਰੀਕੇ ਦੀਆਂ ਮੁਸੀਬਤਾਂ ਆਉਂਦੀਆਂ ਨੇ। ਉੱਥੇ ਜਾ ਕੇ ਰਹਿਣ ਸਹਿਣ ਦਾ ਖਰਚ ਹੀ ਇੰਨਾ ਜ਼ਿਆਦਾ ਹੁੰਦਾ ਹੈ ਕਿ ਤੁਸੀਂ ਮਹੀਨਿਆਂ ਦੇ ਵਿੱਚ ਹੀ, ਜੇਕਰ ਤੁਸੀਂ ਬੇਰੁਜ਼ਗਾਰ ਹੋ ਤਾਂ ਫਿਰ ਮਹੀਨੇ ਕੀ, ਦਿਨਾਂ ਦੇ ਵਿੱਚ ਹੀ ਤੁਹਾਡੀ ਜੇਬ ਖਾਲੀ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਉੱਥੇ ਜ਼ਿੰਦਗੀ ਬਤੀਤ ਕਰਨਾ ਬੇਹੱਦ ਮੁਸ਼ਕਲ ਹੈ। ਤਾਂ ਜਿਹੜੇ ਸਟਰਗਲ ਕਰਦੇ ਨੇ ਮੁੰਬਈ ਦੇ ਵਿੱਚ ਜਾ ਕੇ, ਤੇ ਕਈ ਕਈ ਸਾਲਾਂ ਤੱਕ ਉਹਨਾਂ ਨੂੰ ਉੱਥੇ ਸਟਰਗਲ ਕਰਨਾ ਪੈਂਦਾ, ਉੱਥੇ ਜਾ ਕੇ ਚੌਲ ਦੇ ਵਿੱਚ ਰਹਿਣਾ ਪੈਂਦਾ ਹੈ। ਤਾਂ ਆਪਣਾ ਲਾਈਫ ਸਟਾਈਲ ਪਹਿਲਾਂ ਨੀਵਾਂ ਕਰਕੇ ਮਿਹਨਤ ਉੱਥੇ ਕਰਨੀ ਪੈਂਦੀ ਹੈ ਤੇ ਫਿਰ ਜਾ ਕੇ ਕਿਤੇ ਜੋ ਸਕਸੈਸ ਹੈ ਉਸ ਦਾ ਮੂੰਹ ਦੇਖਣ ਨੂੰ ਮਿਲਦਾ ਹੈ। ਪਰ ਇਸ ਦਰਮਿਆਨ ਕਈ ਨੌਜਵਾਨ ਇਸ ਰਸਤੇ ਤੇ ਤੁਰਦੇ ਹੋਏ ਪਹਿਲਾਂ ਹੀ ਟੁੱਟ ਜਾਂਦੇ ਨੇ। ਕਈ ਨੌਜਵਾਨ ਜਿਨ੍ਹਾਂ ਦੇ ਵਿੱਚ ਸਬਰ ਨਹੀਂ ਹੁੰਦਾ, ਉਹ ਇੰਨਾ ਸਟਰਗਲ ਨਹੀਂ ਕਰ ਸਕਦੇ ਔਰ ਸਟਰਗਲ ਤੋਂ ਪਹਿਲਾਂ ਹੀ ਹਾਰ ਮੰਨ ਜਾਂਦੇ ਨੇ ਔਰ ਇਸ ਤਰੀਕੇ ਦੇ ਨਾਲ ਅਪਰਾਧ ਦੀ ਦੁਨੀਆ ਦੇ ਵਿੱਚ ਦਾਖਲ ਹੋ ਜਾਂਦੇ ਨੇ, ਕਿਉਂਕਿ ਮੁੰਬਈ ਵਰਗਾ ਸ਼ਹਿਰ ਜਿੱਥੇ ਅਪਰਾਧ ਵੀ ਵੱਡੇ ਪੱਧਰ ਤੇ ਹੁੰਦੇ ਨੇ, ਅਪਰਾਧ ਦੀ ਦੁਨੀਆ ਵੀ ਇੱਕ ਮਾਇਆ ਜਾਲ ਮੁੰਬਈ ਦੀ ਦੁਨੀਆ ਹੈ ਔਰ ਉੱਥੇ ਕਈ ਤਰੀਕੇ ਦੀ ਦੁਨੀਆ ਦੇਖਣ ਨੂੰ ਮਿਲਦੀ ਹੈ। ਅਮੀਰ ਵੀ ਮਿਲਦੇ ਨੇ, ਗਰੀਬ ਵੀ ਮਿਲਦੇ ਨੇ, ਅਪਰਾਧਕ ਤੱਤ ਵੀ ਮਿਲਦੇ ਨੇ। ਅਪਰਾਧ ਦੀ ਦੁਨੀਆ ਦੇ ਵਿੱਚ ਵੀ ਜੇਕਰ ਕਹੀਏ ਤਾਂ ਡੌਨ ਤੱਕ ਮੁੰਬਈ ਦੇ ਉੱਤੇ ਕਾਬਜ ਰਹੇ ਨੇ। ਉਹ ਵੀ ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅਪਰਾਧ ਦੀ ਦੁਨੀਆ ਦੇ ਬਾਦਸ਼ਾਹ ਵੀ ਉੱਥੇ ਮੁੰਬਈ ਤੋਂ ਹੀ ਪੈਦਾ ਹੁੰਦੇ ਨੇ, ਮੁੰਬਈ ਤੋਂ ਹੀ ਅਪਰਾਧ ਦੀ ਦੁਨੀਆ ਚੱਲਦੀ ਹੈ। ਤਾਂ ਉੱਥੇ ਉਸ ਤਰੀਕੇ ਦੇ ਸ਼ਹਿਰ ਦੇ ਵਿੱਚ ਅਪਰਾਧ ਦੀ ਦੁਨੀਆ ਦੇ ਵਿੱਚ ਦਾਖਲ ਹੋਣਾ ਇੱਕ 24 ਸਾਲ ਦੇ ਨੌਜਵਾਨ ਲਈ ਇਹ ਕੋਈ ਐਸੀ ਗੱਲ ਨਹੀਂ ਹੈ ਕਿ ਜਿਸ ਦੇ ਉੱਤੇ ਯਕੀਨ ਨਾ ਕੀਤਾ ਜਾ ਸਕੇ। ਬੜੀ ਆਸਾਨੀ ਦੇ ਨਾਲ ਨੌਜਵਾਨ ਮੁੰਡੇ ਕੁੜੀਆਂ ਇਸ ਤਰੀਕੇ ਦੇ ਨਾਲ ਅਪਰਾਧ ਦੀ ਦੁਨੀਆ ਦੇ ਵਿੱਚ ਦਾਖਲ ਹੋ ਜਾਂਦੇ ਨੇ ਔਰ ਸੁੱਖ ਰਤੀਆ ਵੀ ਉਸੇ ਅਪਰਾਧ ਦੀ ਦੁਨੀਆ ਦਾ ਸ਼ਿਕਾਰ ਹੋਇਆ, ਮਾਡਲਿੰਗ ਦੀ ਦੁਨੀਆ ਤੋਂ ਜੇਲ੍ਹ ਤੱਕ ਦਾ ਸਫ਼ਰ ਤੈਅ ਕਰ ਚੁੱਕਾ ਹੈ। ਹੁਣ ਫਿਲਹਾਲ ਸਲਾਖਾਂ ਦੇ ਪਿੱਛੇ ਪਹੁੰਚ ਚੁੱਕਾ ਹੈ ਸੁੱਖ ਰਤੀਆ ਤੇ ਉਸ ਦਾ ਭਰਾ ਗੁਰਪ੍ਰੀਤ ਭੱਜਣ ਦੀ ਤਿਆਰੀ ਦੇ ਵਿੱਚ ਸੀ। ਮਹਿਲਾ ਦਾ ਕਤਲ ਕੀਤਾ ਗਿਆ ਸੀ। 5 ਲੱਖ ਰੁਪਏ ਦੀ ਸੁਪਾਰੀ ਮਹਿਲਾ ਦੇ ਪਤੀ ਦੇ ਵੱਲੋਂ ਦਿੱਤੀ ਗਈ ਸੀ ਔਰ ਸੁੱਖ ਰਤੀਆ ਦੇ ਵੱਲੋਂ ਇਹ ਸੁਪਾਰੀ ਲੈ ਕੇ ਕਤਲ ਕੀਤਾ ਜਾਂਦਾ ਹੈ। ਮਹਿਲਾ ਦਾ ਗਲਾ ਵੱਢ ਕੇ ਕਤਲ ਕਰ ਦਿੱਤਾ ਜਾਂਦਾ ਹੈ ਔਰ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਭੱਜਣ ਦੀ ਤਿਆਰੀ ਦੇ ਵਿੱਚ ਸੀ, ਜਦੋਂ ਨੋਇਡਾ ਐਸਟੀਐਫ ਦੇ ਵੱਲੋਂ ਇਹਨਾਂ ਦੀ ਪੈੜ ਨੱਪੀ ਜਾਂਦੀ ਹੈ ਔਰ ਹੁਣ ਇਹਨਾਂ ਨੂੰ ਗ੍ਰਿਫਤਾਰ ਕਰਕੇ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਵੇਲੇ ਦੀ ਬੇਹੱਦ ਵੱਡੀ ਖਬਰ, ਇੰਸਟਾਗ੍ਰਾਮ ਸਟਾਰ ਸੁੱਖ ਰਤੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਦਿੱਲੀ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਔਰ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇੱਕ ਮਹਿਲਾ ਦੇ ਕਤਲ ਦੇ ਇਲਜ਼ਾਮ ਲੱਗੇ ਨੇ ਸੁੱਖ ਰਤੀਆ ਦੇ ਉੱਤੇ। 24 ਸਾਲ ਦੀ ਉਮਰ ਔਰ 24 ਸਾਲ ਦੀ ਉਮਰ ਦੇ ਵਿੱਚ ਮੁੰਬਈ ਜਾਣਾ ਚਾਹੁੰਦਾ ਸੀ, ਮੁੰਬਈ ਦੇ ਵਿੱਚ ਜਾ ਕੇ ਸਟਾਰ ਬਣਨਾ ਚਾਹੁੰਦਾ ਸੀ, ਪਰ ਮਾਡਲਿੰਗ ਤੋਂ ਇਹ ਕਤਲ ਤੱਕ ਦਾ ਸਫ਼ਰ ਉਸ ਦੇ ਵੱਲੋਂ ਤੈਅ ਕੀਤਾ ਜਾਂਦਾ ਹੈ ਔਰ ਉੱਥੇ ਜਾ ਕੇ ਇੱਕ ਖੌਫਨਾਕ ਕਤਲ ਦੇ ਕੇਸ ਵਿੱਚ ਫਸ ਜਾਂਦਾ ਹੈ। ਦੱਸ ਦਈਏ ਕਿ ਇਲਜ਼ਾਮ ਲੱਗੇ ਨੇ ਕਿ ਸੁੱਖ ਰਤੀਆ ਦੇ ਵੱਲੋਂ ਇੱਕ ਮਹਿਲਾ ਦੀ ਸੁਪਾਰੀ ਲਈ ਗਈ ਸੀ। ਇੱਕ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਦੇ ਕਤਲ ਦੀ ਸੁਪਾਰੀ ਦਿੱਤੀ ਗਈ ਸੀ, ਜੋ ਕਿ ਸੁੱਖ ਰਤੀਆ ਨੂੰ ਦਿੱਤੀ ਗਈ ਸੀ ਔਰ ਉਸ ਦੇ ਵੱਲੋਂ ਇਸ